ਪਠਾਨਕੋਟ ਜ਼ਿਲਹੰਦਰ ਹਾਈਵੇ ਤੇ ਮਿਰਤਲ ਚੈੱਕਪੋਸਟ ਦੇ ਨੇੜੇ ਪੁਲਿਸ ਤੇ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ ਇਹ ਤਿੰਨ ਗੈਂਗਸਟਰ ਵਿਚਕਾਰ ਦੱਸਦੀ ਕਿ ਕਾਰ ਦੇ ਵਿੱਚ ਸਫ਼ਰ ਕਰ ਰਹੇ ਸਨ ਉਹਨਾਂ ਨੇ ਪੁਲਿਸ ਟਰੰਕੀ ਤੇ ਗੋਲੀਬਾਰੀ ਕੀਤੀ ਤੇ ਹਿਮਾਚਲ ਵੱਲ ਭੱਜ ਗਏ ਇੱਕ ਗੈਂਗਸਟਰ ਨੂੰ ਗੋਲੀ ਲੱਗੀ ਪਠਾਨਕੋਟ ਪੁਲਿਸ ਨੇ ਹੀ ਹਿਮਾਚਲ ਪੁਲਿਸ ਦੀ ਮਦਦ ਦੇ ਨਾਲ ਤਿੰਨਾਂ ਨੂੰ ਫੜ ਲਿਆ ਉੱਥੇ ਇਸ ਵੇਲੇ ਹਿਮਾਚਲ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਪੂਰੀ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਦੋਸ਼ੀ ਨੂੰ ਪਠਾਨਕੋਟ ਲਿਆਂਦਾ ਜਾਵੇਗਾ ਪੁਲਿਸ ਅਗਲੇਰੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ ਤੇ ਜਾਂਚ ਚੱਲ ਰਹੀ ਹੈ ਕੀ ਮਾਮਲਾ ਹੈਗਾ ਸਾਰਾ ਮਿਰਥਲ ਵਾਲਾ ਸਰ ਐਕਸਪਲੇਨ ਕਰ ਦਿਓ ਅੱਜ ਤਕਰੀਬਨ ਦੁਪਹਿਰੇ 1 ਦੇ ਵਿੱਚ ਦੇ ਕਰੀਬ ਅ ਅਚਾਨਕ ਜਿਹੜੀ ਹੈਗੀ ਖਬਰ ਆਈ ਆ ਕਿ ਮਿਰਥਲ ਜਿਹੜਾ ਨਾਕਾ ਪੁਆਇੰਟ ਆ ਸਾਡਾ ਹੁਸ਼ਾਰਪੁਰ ਦੇ ਨਾਲ ਲੱਗਦਾ ਉੱਥੇ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਤੇ ਉਹਦੀ ਡਿਟੇਲਸ ਇਹ ਆ ਕਿ CIA ਪਠਾਨਕੋਟ ਦੀ ਤੇ ਸਪੈਸ਼ਲ ਬ੍ਰਾਂਚ ਦੀ ਇੱਕ ਜੁਆਇੰਟ ਟੀਮ ਕਿਸੇ ਸਸਪੈਕਟਿਡ ਵਹੀਕਲ ਨੂੰ ਫਾਲੋ ਕਰ ਰਹੀ ਸੀਗੀ ਉਹ ਫੋਲੋ ਕਰਦੇ ਕਰਦੇ ਆ ਜਿਹੜੀ ਹੈਗੀ ਆ ਗੱਡੀ ਕਾਫੀ ਤੇਜ਼ ਹੋ ਗਈ ਦੈਨ ਉਹਨਾਂ ਨੇ ਜਿਹੜੀ ਆ ਸੀਆਈਏ ਦੀ ਟੀਮ ਨੇ ਅੱਗੇ ਨਾਕਾ ਜਿਹੜਾ ਮੀਰਥਲਾ ਉਹਨੂੰ ਇਨਫੋਰਮ ਕੀਤਾ ਕਿ ਇੱਕ ਵਹੀਕਲ ਦਾ ਉਹ ਪਿੱਛਾ ਕਰ ਰਿਹਾ ਔਰ ਇਹਨੂੰ ਨਾਕੇ ਤੇ ਰੋਕ ਲਿਆ ਜਾਵੇ ਇਹਦੇ ਚ ਕੁਝ ਹਾਈਲੀ ਸਸਪੀਸ਼ੀਅਸ ਪਰਸਨ ਜਿਹੜੇ ਸਵਾਰ ਆ ਨਾਕਾ ਪਾਰਟੀ ਨੇ ਬੈਰੀਕੇਡ ਲਗਾ ਕੇ ਜਿਹੜੀ ਹੈਗੀ ਆ ਉੱਥੇ ਜਿਹੜਾ ਹੈਗਾ ਉਹਨੂੰ ਟ੍ਰੈਫਿਕ ਨੂੰ ਰੋਕਿਆ ਇਹਦਾ ਮੀਨਵਾਇਲ ਜਿਹੜੀਆਂ ਸਸਪੈਕਟਡ ਪਰਸਨ ਦੀ ਗੱਡੀ ਜਿਹੜੀ ਕਿ ਜੇਕੇ ਨੰਬਰ ਦੀ ਗੱਡੀ ਹੈਗੀ ਆ ਵਾਈਟ ਕਲਰ ਦੀ ਉਹ ਜਿਹਦੇ ਚ ਤਿੰਨ ਨੌਜਵਾਨ ਸਵਾਰ ਸੀਗੇ ਤੇ ਉਸ ਤੋਂ ਪਿੱਛੇ ਸੀਆਈ ਦੀ ਗੱਡੀ ਵੀ ਆ ਗਈ ਜਿਉਂ ਹੀ ਗੱਡੀਆਂ ਰੁਕੀਆਂ ਇਹਨਾਂ ਨੇ ਉੱਥੋਂ ਗੱਡੀ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ ਆ ਇਸ ਐਸਕੇਪ ਦੇ ਦੌਰਾਨ ਜਿਹੜੇ ਹੈਗੇ ਆ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਦਾ ਤੇ ਇਹਨਾਂ ਦਾ ਆਪਸ ਵਿੱਚ ਤੇ ਉੱਥੇ ਦੇ ਸ਼ਾਮਿਲ ਜਿਹੜੇ ਸੀਗੇ ਨਾਕਾ ਪਾਰਟੀ ਉਹਨਾਂ ਨੇ ਵੀ ਜਿਹੜਾ ਹੈਗਾ ਐਕਸਚੇਂਜ ਆਫ ਫਾਇਰ ਕੀਤਾ ਜਿਹਦੇ ਵਿੱਚ ਹੁਣ ਤੱਕ ਦੀ ਇਹ ਖਬਰ ਹੈ ਕਿ ਜਿਹੜਾ ਵਨ ਆਫ ਦੀ ਪਰਸਨ ਜਿਹੜਾ ਬੈਠਾ ਹੋਇਆ ਸੀ ਕਾਰ ਦੇ ਵਿੱਚ ਜਿਨੇ ਜਿਨ੍ਹਾਂ ਨੇ ਜਿਸ ਜਿਸ ਪਾਰਟੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਉਹਨਾਂ ਵਿੱਚ ਇੱਕ ਬੰਦਾ ਜਿਹੜਾ ਇੰਜਰਡ ਹੋ ਗਿਆ ਉਸ ਇੰਜਰਡ ਬੰਦੇ ਨੂੰ ਐਜ਼ ਇਟ ਇਜ਼ ਨਾਲ ਲੈ ਕੇ ਉਹ ਜਿਹੜੀ ਗੱਡੀ ਹੈਗੀ ਆ ਤੇ ਨਾਲ ਦੇ ਜਿਹੜੇ ਦੋ ਸਾਥੀ ਆ ਉੱਥੋਂ ਮੌਕੇ ਤੋਂ ਗੱਡੀ ਭਜਾ ਲੈਂਦੇ ਆ ਡਵਾਈਡਰ ਨੂੰ ਆਪੋਜ਼ਿਟ ਸਾਈਡ ਤੇ ਭਜਾਉਂਦੇ ਆ ਤੇ ਉਹ ਗੱਡੀ ਜਾ ਕੇ ਅੱਗੇ ਅੰਦੋਰੇ ਇੱਕ ਉਹਨਾਂ ਦਾ ਕੋਈ ਰਿਲੇਟਿਵ ਆ ਜਾਂ ਦੋਸਤ ਆ ਉਹਦੇ ਘਰ ਗੱਡੀ ਇਹ پارک ਕਰ ਦਿੰਦੇ ਆ ਤੇ ਇਹ ਗੱਡੀ ਉੱਥੇ پارک ਕਰ ਦਿੰਦੇ ਆ ਉਹਦੇ ਅੱਗੇ ਉਹ ਫਰਦਰ ਗੱਡੀ I20 ਲੈ ਕੇ ਪ੍ਰਸੀਡ ਕਰਦੇ ਆ ਤੇ ਇੰਜਰਡ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਲੈ ਕੇ ਚਲੇ ਜਾਂਦੇ ਆ ਉਹ ਇੰਜਰਡ ਤੇ ਉਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਜਿਹੜੀ ਹੈਗੀ ਆ ਉਹ ਹਮਾਚਰ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਉਹ ਉੱਥੇ ਫੜੇ ਜਾਂਦੇ ਆ ਇੱਕ ਉਹਨਾਂ ਦਾ ਸਾਥੀ ਜਿਹੜਾ I20 ਕਾਰ ਜਿਹਨੇ ਪ੍ਰੋਵਾਈਡ ਕੀਤੀ ਸੀ ਉਹ ਤੇ ਇਹ ਕਿਹੜਾ ਉਹਨਾਂ ਦਾ ਥਰਡ ਪਰਸਨ ਸਿਕਾ ਉਹ ਪਹਿਲਾਂ ਹਿਮਾਚਲ ਚ ਕਾਫੀ ਦਿਨ ਘੁੰਮਦੇ ਔਰ ਉਸ ਤੋਂ ਬਾਅਦ ਜਿਹੜੇ ਹੈ ਗਿਆ ਹਿਮਾਚਲ ਦੇ ਇੱਕ ਖੇਤਰ ਦੇ ਵਿੱਚੋਂ ਉਹਨਾਂ ਨੂੰ ਵੀ ਜਿਹੜੇ ਹੈ ਗਿਆ ਹਿਮਾਚਲ ਪੁਲਿਸ ਦੀ امداد ਨਾਲ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਜਿਹੜੀ ਹੈਗੀਆਂ ਇਨਵੈਸਟੀਗੇਸ਼ਨ ਜਾਰੀ ਆ ਇਹਦੀਆਂ ਫਰਦਰ ਡਿਟੇਲਸ ਜਿਹੜੀਆਂ ਹੈਗੀਆਂ ਉਹ ਬਾਅਦ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ ਅਕਿਊਜ਼ ਜਿਹੜਾ ਹੈਗਾ ਆ ਉਹਦੇ ਚ ਮੇਨ ਉਹਦਾ ਨਾਮ ਹੈ ਰਜੀਵ ਕੁਮਾਰ ਅਭੀ ਇਹ ਮਹੱਲਾ ਸਾਂਸੀਆਂ ਬਹਿਰਾਮਪੁਰ ਦਾ ਰਹਿਣ ਵਾਲਾ ਆ ਇਹਦੇ ਤੇ ਪਹਿਲਾ ਵੀ ਅਪਰਾਧਿਕ ਮਾਮਲੇ ਦਰਜ ਨੇ ਜਿਹਦੇ ਚ ਨਾਰਕੋਟਿਕਸ ਤੇ ਅਟੈਂਪਟ ਟੂ ਮਰਡਰ ਵਿਦ ਆਰਮਜ਼ ਆ ਹਥਿਆਰ ਬੰਦ ਹੋ ਕੇ ਹਮਲੇ ਕਰਨ ਦੇ ਮਾਮਲੇ ਇਹਦੇ ਤੇ ਦਰਜ ਆ ਤੇ ਇਹ ਇੰਜਰਡ ਆ ਉਹਦੇ ਜਿਹੜੇ ਬਾਕੀ ਜਿਹੜੇ ਸਾਥੀ ਹੈਗੇ ਆ ਉਹ ਠੀਕ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਆ ਕੁਝ ਐਪੈਲਸ ਕਰ ਰਹੇ ਆ ਉਹ ਹਜੇ ਤਫਤੀਸ਼ ਚੱਲ ਰਹੀ ਆ ਉਹਦੇ ਬਾਰੇ ਬਾਅਦ ਵਿੱਚ ਜਿਹੜੇ ਅਸੀਂ ਜਿਹੜੇ ਹੈਗੇ ਆ ਉਹ ਡਿਟੇਲਸ ਜਿਹੜੀਆਂ ਬਾਅਦ ਵਿੱਚ ਪ੍ਰੋਵਾਈਡ ਕਰਾਂਗੇ ਹਜੇ ਭਾਈਓ ਦੱਸਿਆ ਕਿ ਤਫਤੀਸ਼ ਚੱਲ ਰਹੀ ਆ ਉਹਦੇ ਵਿੱਚ ਹਜੇ ਕਾਊਂਟਿੰਗ ਹੋ ਰਹੀ ਆ ਕਿਉਂਕਿ ਇਹ ਅਚਾਨਕ ਔਰ ਜਿਹੜਾ ਹੈਗਾ ਆ ਉਤੇ ਹਾਈਵੇ ਦੇ ਉੱਤੇ ਹੋਇਆ ਹੈਗਾ ਉਹਦੀ ਤਫਤੀਸ਼ ਚੱਲ ਰਹੀ ਆ ਜਿਵੇਂ ਡਿਟੇਲਸ ਆਉਣਗੀਆਂ ਤਾਂ ਨਸ਼ਰ ਕਰ ਦਿਆਂਗੇ